ਇਸ ਵਕਤ ਅਸੀਂ ਖੜੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਮੰਡਿਆਲਾ ਦੇ ਵਿੱਚ, ਜਿੱਥੇ ਕਿ ਬੀਤੀ ਰਾਤ ਦਸ ਸਾਢੇ ਦਸ ਵਜੇ ਦੇ ਕਰੀਬ ਇੱਕ ਐਚਪੀ ਗੈਸ ਦੇ ਨਾਲ ਭਰਿਆ ਟੈਂਕਰ ਇੱਕ ਬਲੈਰੋ ਗੱਡੀ ਨਾਲ ਟਕਰਾਉਂਦਾ ਹੈ, ਜਿਸ ਤੋਂ ਬਾਅਦ ਤਕਰੀਬਨ ਅੱਗ ਲੱਗ ਜਾਂਦੀ ਹੈ। ਤਸਵੀਰਾਂ ਵਿੱਚ ਉਹ ਟੈਂਕਰ ਪਹਿਲਾਂ ਦਿਖਾ ਦਿੰਦੇ ਆ। ਇਹ ਟੈਂਕਰ ਸੀ ਜਿਹੜਾ ਇਹ ਹੁਸ਼ਿਆਰਪੁਰ ਤੋਂ ਜਲੰਧਰ ਸਾਈਡ ਨੂੰ ਆ ਰਿਹਾ ਸੀ ਤੇ ਦੂਸਰੀ ਸਾਈਡ ਜਿਹੜੀ ਇੱਕ ਪਿਕਅਪ ਗੱਡੀ ਸੀ ਉਹ ਇਸ ਨਾਲ ਟਕਰਾਉਂਦੀ ਹੈ ਤੇ ਗੈਸ ਲੀਕ ਹੋਣ ਕਾਰਨ ਇੱਥੇ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦੇ ਨਾਲ ਬਹੁਤ ਸਾਰੇ ਘਰਾਂ ਨੂੰ ਅਤੇ ਦੁਕਾਨਾਂ ਨੂੰ ਨੁਕਸਾਨ ਪਹੁੰਚਿਆ ਤੇ ਇਸ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਤੀਹ ਦੇ ਕਰੀਬ ਲੋਕ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚੋਂ ਦੋ ਮੌਤਾਂ ਹੋਈਆਂ ਨੇ। ਪਿ- ਪਿੰਡ ਅਤੇ ਦੁਕਾਨਦਾਰਾਂ ਦੇ ਵੱਲੋਂ ਇਸ ਵੇਲੇ ਜਲੰਧਰ ਅਤੇ ਹੁਸ਼ਿਆਰਪੁਰ ਹਾਈਵੇ ਜਾਮ ਕਰ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬੜੀ ਵਾਰ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਦੱਸਿਆ ਸੀ ਕਿ ਇੱਥੇ ਜਿਹੜੀ ਗੈਸ ਆ ਉਹ ਚੋਰੀ ਹੁੰਦੀ ਹੈ ਤੇ ਉਸ ਦਾ ਰਿਸਕ ਬਹੁਤ ਹੈ, ਕਿਉਂਕਿ ਰੋਡ ਦੇ ਨਾਲ ਹੀ ਜਿਹੜਾ ਘਰ ਲੱਗਦੇ ਨੇ ਤੇ ਦੁਕਾਨਾਂ ਨੇ, ਛੋਟੇ ਬੱਚੇ ਵੀ ਉਸ ਵਿੱਚ ਰਹਿੰਦੇ ਹਨ। ਪ੍ਰਸ਼ਾਸਨ ਤੋਂ, ਪੁਲਿਸ ਤੋਂ ਪਿੰਡ ਵਾਲੇ ਜ਼ਰੂਰ ਨਾਰਾਜ਼ ਨਜ਼ਰ ਆ ਰਹੇ ਨੇ, ਇਸ ਲਈ ਉਹਨਾਂ ਵੱਲੋਂ ਜਿਹੜਾ ਹੁਸ਼ਿਆਰਪੁਰ ਜਲੰਧਰ ਹਾਈਵੇ ਹੈ ਉਹ ਜਾਮ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਜਦੋਂ ਤੱਕ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਇਸ ਦਾ ਹੱਲ ਨਹੀਂ ਕੱਢਦਾ, ਉਨੀ ਦੇਰ ਉਹ ਇਹ ਜਾਮ।
ਆਪਾਂ ਲਿਖਿਆ ਕਿ ਡਰਾਈਵਰ ਦੇ ਨਾਲ ਨਾਲ ਕੰਟਰੈਕਟਰ ਕੰਟਰੈਕਟਰ ਦੀ ਜ਼ਿੰਮੇਵਾਰੀ ਤੇ ਐਚਪੀ ਐਲਪੀਜੀ ਪਲਾਂਟ ਦੀ ਜ਼ਿੰਮੇਵਾਰੀ ਕਿੱਥੇ ਗਈ?
ਐਚਪੀ ਪਲਾਂਟ ਵੀ ਹੋਣਾ ਚਾਹੀਦਾ ਵਿੱਚ।
ਪਹਿਲਾ ਪੁਆਇੰਟ। ਦੂਜਾ ਪੁਆਇੰਟ ਆ ਕਿ ਜਿਹੜੀ ਇਹ ਡੈਥ ਹੋਈਆਂ ਆ ਤੇ ਜਿਹੜਾ ਡੈਮੇਜ ਹੋਇਆ, ਜਾਨੀ ਤੇ ਮਾਲੀ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੂਗਾ? ਤੀਜਾ ਪੁਆਇੰਟ, ਐਚਪੀ ਐਲਪੀਜੀ ਪਲਾਂਟ ਵੱਲੋਂ ਕੋਈ ਵੀ ਫਾਇਰ ਬ੍ਰਿਗੇਡ ਜਾਂ ਐਂਬੂਲੈਂਸ ਮੌਕੇ ਤੇ ਮੁਹੱਈਆ ਨਹੀਂ ਕਰਾਈ ਗਈ।
ਜਿਹੜੀਆਂ ਆਈਆਂ ਉਹ ਵੀ ਲੇਟ ਆਈਆਂ।
ਜਿਹੜੀਆਂ ਆਈਆਂ, ਮੈਂ ਦੱਸਦਾ ਜੀ ਅੱਗੇ, fire brigade air force station ਤੋਂ ਪਹਿਲਾਂ ਪਹੁੰਚ ਗਈ, ਜਦ ਕਿ ਹੁਸ਼ਿਆਰਪੁਰ ਤੋਂ ਜਿਹੜੀਆਂ ਫਾਇਰ ਬ੍ਰਿਗੇਡ ਦੇ ਐਂਬੂਲੈਂਸ ਲੇਟ ਪਹੁੰਚੀਆਂ।
ਇਹ ਵੀ ਨਾ ਹਾਂ, ਅਸੀਂ ਮੂੰਹ ਤੱਕ ਤੱਕ ਦੇਖਦੇ ਰਹੇ। ਹਾਂਜੀ ਸਰ,
ਕੀ ਫਾਇਰ ਬ੍ਰਿਗੇਡ ਸਟੇਸ਼ਨ ਸ਼ਹਿਰ ਦੇ ਬਾਹਰਲੇ ਪਾਸੇ ਨਹੀਂ ਹੋਣਾ ਚਾਹੀਦਾ?
ਹਾਂ ਸਹੀ। ਹਾਂਜੀ, ਬਹਿ ਗਏ ਆ, ਬਹਿ ਗਏ ਆ, ਅੱਧਾ ਘੰਟਾ ਹੋ ਗਿਆ।
ਉਸ ਤੋਂ ਬਾਅਦ ਬਾਕੀ ਜੇਕਰ ਕੋਈ ਕਿਸੇ ਤਰ੍ਹਾਂ ਦਾ ਗੈਰ ਕਾਨੂੰਨੀ ਕੰਮ ਹੁੰਦਾ ਜਾਂ ਕਿਸੇ ਦੀ ਮਿਲੀ ਭੁਗਤ ਹੋ ਕੇ ਕੋਈ ਕੰਮ ਕ- ਕੀ- ਕੀਤਾ ਜਾਂਦਾ ਆ ਤੇ ਉਹ ਤੇ ਛਾਣਬੀਣ ਕਰਕੇ ਕਾਰਵਾਈ ਕੀਤੀ ਜਾਵੇ।
ਹਾਂਜੀ, ਆ ਜਾਓ, ਫੋਟੋ ਲੈਣੀ ਤਾਂ ਲੈ ਲਓ। ਆ ਜਾਓ, welcome welcome, ਆ ਜਾਓ।
ਉਸ ਤੋਂ ਬਾਅਦ ਇਹ ਜੋ ਅੱਜ ਭਰਿਆ ਹੋਇਆ ਐਲਪੀਜੀ ਟੈਂਕਰ ਜਿਹੜਾ ਪਲਾਂਟ ਤੋਂ ਉਲਟ ਦਿਸ਼ਾ ਵੱਲ ਕਿਉਂ ਗਿਆ, ਜਦ ਕਿ ਜਾਣਾ ਤੇ ਕਿਉਂ ਵਾਪਸ ਆਇਆ, ਉਹ ਵੀ ਭਰਿਆ ਹੋਇਆ।
ਫੋਟੋ ਕਹੋ ਤਾਂ ਲੈ ਦਿੰਨੇ ਆ।
ਉਸ ਤੋਂ ਬਾਅਦ ਗੈਸ ਟੈਂਕਰਾਂ ਤੇ ਸਿਲੰਡਰਾਂ ਨਾਲ ਭਰੀਆਂ ਗੱਡੀਆਂ ਪਿੰਡਾਂ ਦੇ ਆਲੇ ਦੁਆਲੇ ਤੇ ਪੈਟਰੋਲ ਪੰਪ ਤੇ ਕਿਉਂ ਖੜੀਆਂ ਹੁੰਦੀਆਂ? ਉਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ ਐਲਪੀਜੀ।
ਲੋਕਾਂ ਦਾ ਇੱਥੇ ਭਾਰੀ ਇਕੱਠ ਹੈ ਤੇ ਲੋਕਾਂ ਦੇ ਵਿੱਚ ਰੋਸ਼ ਹੈ ਕਿਤੇ ਨਾ ਕਿਤੇ, ਕਿਉਂਕਿ ਜੇਕਰ ਇਸ ਟੈਂਕਰ ਨੂੰ ਜਿਸ ਤਰ੍ਹਾਂ ਅੱਗ ਲੱਗੀ ਸੀ ਤੇ ਬਲਾਸਟ ਹੋ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ। ਕੈਮਰਾਮੈਨ ਜੱਸੀ ਦੇ ਨਾਲ ਅਮਰੀਕ ਕੁਮਾਰ, Jagbani ਟੀਵੀ, ਹੁਸ਼ਿਆਰਪੁਰ।
ਆ ਕੇ ਸਾਰੇ ਪਿੱਛੇ ਤਾਈਂ ਹੋਏ, ਪਿੱਛੇ ਤਾਈਂ ਉਧਰ ਸਾਰਾ ਹੋਇਆ।
ਇਹਦਾ ਭਾਜੀ ਰਾਤ ਨੂੰ।
ਇਸ ਵਕਤ ਅਸੀਂ ਖੜੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਮੰਡਿਆਲਾ ਦੇ ਵਿੱਚ, ਜਿੱਥੇ ਕਿ ਬੀਤੀ ਰਾਤ ਦਸ ਸਾਢੇ ਦਸ ਵਜੇ ਦੇ ਕਰੀਬ ਇੱਕ ਐਚਪੀ ਗੈਸ ਦੇ ਨਾਲ ਭਰਿਆ ਟੈਂਕਰ ਇੱਕ ਬਲੈਰੋ ਗੱਡੀ ਨਾਲ ਟਕਰਾਉਂਦਾ ਹੈ, ਜਿਸ ਤੋਂ ਬਾਅਦ ਤਕਰੀਬਨ ਅੱਗ ਲੱਗ ਜਾਂਦੀ ਹੈ। ਤਸਵੀਰਾਂ ਵਿੱਚ ਉਹ ਟੈਂਕਰ ਪਹਿਲਾਂ ਦਿਖਾ ਦਿੰਦੇ ਆ। ਇਹ ਟੈਂਕਰ ਸੀ ਜਿਹੜਾ ਇਹ ਹੁਸ਼ਿਆਰਪੁਰ ਤੋਂ ਜਲੰਧਰ ਸਾਈਡ ਨੂੰ ਆ ਰਿਹਾ ਸੀ ਤੇ ਦੂਸਰੀ ਸਾਈਡ ਜਿਹੜੀ ਇੱਕ ਪਿਕਅਪ ਗੱਡੀ ਸੀ ਉਹ ਇਸ ਨਾਲ ਟਕਰਾਉਂਦੀ ਹੈ ਤੇ ਗੈਸ ਲੀਕ ਹੋਣ ਕਾਰਨ ਇੱਥੇ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦੇ ਨਾਲ ਬਹੁਤ ਸਾਰੇ ਘਰਾਂ ਨੂੰ ਅਤੇ ਦੁਕਾਨਾਂ ਨੂੰ ਨੁਕਸਾਨ ਪਹੁੰਚਿਆ ਤੇ ਇਸ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਤੀਹ ਦੇ ਕਰੀਬ ਲੋਕ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚੋਂ ਦੋ ਮੌਤਾਂ ਹੋਈਆਂ ਨੇ। ਪਿੰਡ ਅਤੇ ਦੁਕਾਨਦਾਰਾਂ ਦੇ ਵੱਲੋਂ ਇਸ ਵੇਲੇ ਜਲੰਧਰ ਅਤੇ ਹੁਸ਼ਿਆਰਪੁਰ ਹਾਈਵੇ ਜਾਮ ਕਰ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬੜੀ ਵਾਰ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਦੱਸਿਆ ਸੀ ਕਿ ਇੱਥੇ ਜਿਹੜੀ ਗੈਸ ਆ ਉਹ ਚੋਰੀ ਹੁੰਦੀ ਹੈ ਤੇ ਉਸ ਦਾ ਰਿਸਕ ਬਹੁਤ ਹੈ, ਕਿਉਂਕਿ ਰੋਡ ਦੇ ਨਾਲ ਹੀ ਜਿਹੜਾ ਘਰ ਲੱਗਦੇ ਨੇ ਤੇ ਦੁਕਾਨਾਂ ਨੇ, ਛੋਟੇ ਬੱਚੇ ਵੀ ਉਸ ਵਿੱਚ ਰਹਿੰਦੇ ਹਨ। ਪ੍ਰਸ਼ਾਸਨ ਤੋਂ, ਪੁਲਿਸ ਤੋਂ ਪਿੰਡ ਵਾਲੇ ਜ਼ਰੂਰ ਨਾਰਾਜ਼ ਨਜ਼ਰ ਆ ਰਹੇ ਨੇ। ਇਸ ਲਈ ਉਹਨਾਂ ਵੱਲੋਂ ਜਿਹੜਾ ਹੁਸ਼ਿਆਰਪੁਰ ਜਲੰਧਰ ਹਾਈਵੇ ਆ ਉਹ ਜਾਮ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਜਦੋਂ ਤੱਕ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਇਸ ਦਾ ਹੱਲ ਨਹੀਂ ਕੱਢਦਾ, ਉਨੀ ਦੇਰ ਉਹ ਇਹ ਜਾਮ।
ਆਪਾਂ ਲਿਖਿਆ ਕਿ ਡਰਾਈਵਰ ਦੇ ਨਾਲ ਨਾਲ ਕੰਟਰੈਕਟਰ ਕੰਟਰੈਕਟਰ ਦੀ ਜ਼ਿੰਮੇਵਾਰੀ ਤੇ ਐਚਪੀ ਐਲਪੀਜੀ ਪਲਾਂਟ ਦੀ ਜ਼ਿੰਮੇਵਾਰੀ ਕਿੱਥੇ ਗਈ?
ਐਚਪੀ ਪਲਾਂਟ ਵੀ ਆਉਣਾ ਚਾਹੀਦਾ ਵਿੱਚ।
ਪਹਿਲਾ ਪੁਆਇੰਟ। ਦੂਜਾ ਪੁਆਇੰਟ ਆ ਕਿ ਜਿਹੜੀ ਇਹ ਡੈਥ ਹੋਈਆਂ ਆ ਤੇ ਜਿਹੜਾ ਡੈਮੇਜ ਹੋਇਆ, ਜਾਨੀ ਤੇ ਮਾਲੀ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੂਗਾ? ਤੀਜਾ ਪੁਆਇੰਟ, ਐਚਪੀ ਐਲਪੀਜੀ ਪਲਾਂਟ ਵੱਲੋਂ ਕੋਈ ਵੀ ਫਾਇਰ ਬ੍ਰਿਗੇਡ ਜਾਂ ਐਂਬੂਲੈਂਸ ਮੌਕੇ ਤੇ ਮੁਹੱਈਆ ਨਹੀਂ ਕਰਾਈ ਗਈ।
ਜਿਹੜੀਆਂ ਆਈਆਂ ਉਹ ਵੀ ਲੇਟ ਆਈਆਂ।
ਜਿਹੜੀਆਂ ਆਈਆਂ, ਮੈਂ ਦੱਸਦਾ ਜੀ ਅੱਗੇ, fire brigade air force station ਤੋਂ ਪਹਿਲਾਂ ਪਹੁੰਚ ਗਈ, ਜਦ ਕਿ ਹੁਸ਼ਿਆਰਪੁਰ ਤੋਂ ਜਿਹੜੀਆਂ ਫਾਇਰ ਬ੍ਰਿਗੇਡ ਤੇ ਐਂਬੂਲੈਂਸ ਲੇਟ ਪਹੁੰਚੀਆਂ।
ਇਹ ਵੀ ਨਾ ਹਾਂ, ਅਸੀਂ ਮੂੰਹ ਤੱਕ ਤੱਕ ਦੇਖ ਰਹੇ ਹਾਂ। ਹਾਂਜੀ ਸਰ,
ਕੀ ਫਾਇਰ ਬ੍ਰਿਗੇਡ ਸਟੇਸ਼ਨ ਸ਼ਹਿਰ ਦੇ ਬਾਹਰਲੇ ਪਾਸੇ ਨਹੀਂ ਹੋਣਾ ਚਾਹੀਦਾ?
ਹਾਂ ਸਹੀ। ਹਾਂਜੀ, ਬਹਿ ਗਏ ਆ, ਬਹਿ ਗਏ ਆ, ਅੱਧਾ ਘੰਟਾ ਹੋ ਗਿਆ।
ਉਸ ਤੋਂ ਬਾਅਦ ਬਾਕੀ ਜੇਕਰ ਕੋਈ ਕਿਸੇ ਤਰ੍ਹਾਂ ਦਾ ਗੈਰ ਕਾਨੂੰਨੀ ਕੰਮ ਹੁੰਦਾ ਜਾਂ ਕਿਸੇ ਦੀ ਮਿਲੀ ਭੁਗਤ ਹੋ ਕੇ ਕੋਈ ਕੰਮ ਕੀਤਾ ਜਾਂਦਾ ਆ ਤੇ ਉਹ ਤੇ ਛਾਣਬੀਣ ਕਰਕੇ ਕਾਰਵਾਈ ਕੀਤੀ ਜਾਵੇ।
ਹਾਂਜੀ, ਆ ਜਾਓ, ਫੋਟੋ ਲੈਣੀ ਤਾਂ ਲੈ ਲਓ। ਆ ਜਾਓ, Welcome welcome, ਆ ਜਾਓ।
ਉਸ ਤੋਂ ਬਾਅਦ ਇਹ ਜੋ ਅੱਜ ਭਰਿਆ ਹੋਇਆ ਐਲਪੀਜੀ ਟੈਂਕਰ ਜਿਹੜਾ ਪਲਾਂਟ ਤੋਂ ਉਲਟ ਦਿਸ਼ਾ ਵੱਲ ਕਿਉਂ ਗਿਆ, ਜਦ ਕਿ ਜਾਣਾ ਫਿਰ ਉਹ ਕਿਉਂ ਵਾਪਸ ਆਇਆ, ਉਹ ਵੀ ਭਰਿਆ ਹੋਇਆ।
ਲੋਕਾਂ ਦਾ ਲੈ ਦਿੰਦੇ ਆ।
ਉਸ ਤੋਂ ਬਾਅਦ ਗੈਸ ਟੈਂਕਰਾਂ ਤੇ ਸਿਲੰਡਰਾਂ ਨਾਲ ਭਰੀਆਂ ਗੱਡੀਆਂ ਪਿੰਡਾਂ ਦੇ ਆਲੇ ਦੁਆਲੇ ਤੇ ਪੈਟਰੋਲ ਪੰਪ ਤੇ ਕਿਉਂ ਖੜੀਆਂ ਹੁੰਦੀਆਂ? ਉਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ ਐਲਪੀਜੀ।
ਲੋਕਾਂ ਦਾ ਇੱਥੇ ਭਾਰੀ ਇਕੱਠ ਹੈ ਤੇ ਲੋਕਾਂ ਦੇ ਵਿੱਚ ਰੋਸ਼ ਹੈ ਕਿਤੇ ਨਾ ਕਿਤੇ, ਕਿਉਂਕਿ ਜੇਕਰ ਇਸ ਟੈਂਕਰ ਨੂੰ ਜਿਸ ਤਰ੍ਹਾਂ ਅੱਗ ਲੱਗੀ ਸੀ ਇੱਥੇ ਬਲਾਸਟ ਹੋ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ। ਕੈਮਰਾਮੈਨ ਜੱਸੀ ਦੇ ਨਾਲ ਅਮਰੀਕ ਕੁਮਾਰ, Jagbani ਟੀਵੀ, ਹੁਸ਼ਿਆਰਪੁਰ।
ਇਹ ਆ ਕੇ ਸਾਰੇ ਪਿੱਛੇ ਤਾਈਂ ਹੋਏ, ਪਿੱਛੇ ਤਾਈਂ ਉਧਰ ਸਾਰਾ ਹੋਇਆ।
ਇਹਦਾ ਭਾਜੀ ਰਾਤ ਨੂੰ।